ਹੁਣ ਮੈਂ ਇੱਕ ਡੇਰਿਆਂ ਤੇ ਆਉਂਦਾ, ਕਿਸ ਤਰੀਕੇ ਨਾਲ ਵਿਪਰਵਾਦ ਡੇਰਿਆਂ ਦੇ ਵਿੱਚ ਵਾਇਰਸ ਪੈ ਗਿਆ। ਮੈਂ ਤੁਹਾਡਾ ਵਿਸ਼ਵਾਸ ਤੋੜੂੰਗਾ ਇੱਕ ਸੰਤ ਤੋਂ, ਗੁੱਸਾ ਨਾ ਕਰਿਓ। ਉਹ ਹੈ ਸੰਤ ਅਤਰ ਸਿੰਘ ਮਸਤੂਆਣੇ ਵਾਲੇ। ਚੰਗਾ ਕੰਮ ਜ਼ਰੂਰ ਕੀਤਾ ਹੋਣਾ, ਮੈਂ ਵੀ ਉਹਨਾਂ ਬਾਰੇ ਪੜ੍ਹਿਆ, ਕਾਫੀ ਲੋਕਾਂ ਨੂੰ ਆਇਆ, ਕਾਫੀ ਲੋਕਾਂ ਨੂੰ ਸਿੱਖੀ ਵੱਲ ਲੈ ਕੇ ਆਏ, ਲੇਕਿਨ ਬਹੁਤਾ ਨੁਕਸਾਨ ਹੀ ਕਰ ਗਏ। ਉਹ ਕੀ ਹੈ? ਮੈਂ ਤਾਂ ਹਿਸਟੋਰੀਅਨ ਆ, ਮੇਰੀ ਡਿਊਟੀ ਆ ਸੱਚ ਤੱਕ ਪਹੁੰਚਣ ਦੀ, ਡਿਗ ਕਰਨ ਦੀ। 1905 ਦੇ ਵਿੱਚ ਮਦਨ ਮਾਲਵੀਆ ਅੰਮ੍ਰਿਤਸਰ ਆਇਆ। ਬਹੁਤ ਸ਼ਾਤਰ ਬ੍ਰਾਹਮਣ, ਉਹੀ ਵਿਪਰਵਾਦ। ਮੈਂ ਬ੍ਰਾਹਮਣ ਕਹਿ ਦਿੰਦਾ, ਮੈਨੂੰ ਸੌਖਾ ਜਿਹਾ ਲੱਗਦਾ ਕਿਉਂਕਿ ਮੈਂ ਯੂਜ਼ਡ ਟੂ ਨਹੀਂ ਹੈ ਇਸ ਵਰਡ ਲਈ। ਉਹ ਆ ਗਿਆ ਅੰਮ੍ਰਿਤਸਰ। ਸਾਰੇ ਪੰਜਾਬ 'ਚ ਡਿਸਟਰਬੈਂਸ ਸੀ ਪੋਲੀਟੀਕਲ, ਸਾਰਾ ਬਾਕੀ ਦਾ ਹਿੰਦੁਸਤਾਨ ਸੁੱਤਾ ਪਿਆ ਸੀ। ਉਹਨੇ ਬਾਹਮਣ ਨੇ ਦੇਖਿਆ ਵੀ ਕੁਝ ਹੋ ਰਿਹਾ। ਉਹਨੂੰ ਕਈ ਚੀਜ਼ਾਂ ਦਾ ਪਤਾ ਹੋਣਾ, ਮੈਨੂੰ ਅੰਦਰਲੀ ਗੱਲ ਦਾ ਨਹੀਂ ਪਤਾ, ਪਰ ਜਿਹੜੀਆਂ ਉਹਨੇ ਕੀਤੀਆਂ ਉਹਨਾਂ ਦਾ ਮੈਂ ਤੁਹਾਡੇ ਨਾਲ ਸਾਂਝ ਕਰਦਾ। ਉਹ ਆਇਆ, ਖਾਲਸਾ ਕਾਲਜ ਦੇ ਸਟੂਡੈਂਟਾਂ ਨੇ ਦਰਬਾਰ ਸਾਹਿਬ ਕਰਮਾਂ ਦੇ ਵਿੱਚ 1905 ਵਿੱਚੋਂ ਜਿਹੜੇ ਮੂਰਤੀਆਂ ਸੀ ਉਹਨਾਂ ਨੂੰ ਚੱਕ ਕੇ ਸਰੋਵਰ 'ਚ ਸਿੱਟਤਾ ਸੀ। ਉਹ ਆ ਗਿਆ ਇੱਕਦਮ। ਇਹ ਮੈਨੂੰ ਨਹੀਂ ਪਤਾ ਵੀ ਇਹ ਕਾਰਨ ਹੋ ਸਕਦਾ ਜਾਂ ਕੀ ਕਾਰਨ ਹੋ ਸਕਦਾ, ਕਿਉਂਕਿ ਡੇਟ ਸਿੰਕਰੋਨਾਈਜ਼ ਕਰਦੀ ਹੈ, ਡੇਟ ਉਹੀ ਹੈ, ਈਅਰ ਉਹੀ ਹੈ। ਤਾਂ ਖਾਲਸਾ ਦੇ ਸਟੂਡੈਂਟ ਜਿੱਥੇ ਇੱਕ ਬਹੁਤ ਹੀ ਪ੍ਰੋਫਾਊਂਡ ਗੱਲ ਕਰ ਰਹੇ ਆ, ਦੂਜੇ ਪਾਸੇ ਕੀ ਹੋ ਰਿਹਾ? ਉਹ ਆ ਰਿਹਾ, ਉਹਨੂੰ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਲੈਣ ਜਾਂਦੇ ਆ ਤੇ ਉਸ ਨੂੰ ਬੱਗੀ 'ਚ ਬਿਠਾ ਕੇ ਘੋੜਿਆਂ ਨੂੰ ਬਾਹਰ ਕੱਢ ਕੇ ਆਪ ਘੋੜਿਆਂ ਦੀ ਜਗ੍ਹਾ ਲੈ ਕੇ ਉਹਨੂੰ ਨਾਅਰੇ ਮਾਰਦੇ ਅੰਮ੍ਰਿਤਸਰ ਸਾਹਿਬ ਕਾਲਜ 'ਚ ਲੈ ਜਾਂਦੇ ਆ। ਦੇਖੋ ਕੈਸੀ ਕਮਾਲ ਦੀ ਗੱਲ ਆ, ਇੱਕ ਪਾਸੇ ਕੀ ਹੋ ਰਿਹਾ, ਦੂਜੇ ਪਾਸੇ ਕੀ ਹੋ ਰਿਹਾ। ਫਿਰ ਉਸ ਨੂੰ ਦੋ ਕਮਾਲ ਦੀਆਂ ਗੱਲਾਂ ਕਰਦਾ ਉਹ ਹਿੰਦੂਆਂ ਲਈ। ਬੜੀ ਬ੍ਰਾਹਮਣ ਆ, ਉਹਨੇ ਹਿੰਦੂ ਧਰਮ ਦੀ ਸੇਵਾ ਕਰਨੀ ਉਹਦਾ ਫਰਜ਼ ਆ, ਕੋਈ ਗੁੱਸਾ ਗਿਲਾ ਨਹੀਂ। ਉਹ ਕਹਿੰਦਾ ਵੀ ਇੱਕ ਦਰਬਾਰ ਸਾਹਿਬ ਹੈ, ਹੈ ਤਾਂ ਬ੍ਰਿਕ ਮੋਰਟਰ ਬਿਲਡਿੰਗ ਆ, but it is a source of inspiration to the Sikhs. ਇਹ ਸਿੱਖਾਂ ਨੂੰ ਰਿਲੀਜੀਅਸ ਸਸਟੇਨੈਂਸ ਦਿੰਦੀ ਹੈ, ਧਰਮ ਪ੍ਰਦਾਨ ਕਰਦੀ ਹੈ ਸਿੱਖਾਂ ਨੂੰ। ਸਿੱਖ ਇੱਥੇ ਆ ਕੇ ਸਾਹ ਲੈਂਦੇ ਆ। ਤੋ ਐਸਾ ਨਾ ਹੋਵੇ, ਇਹਦੇ ਤੇ ਤਾਂ ਕੁਝ ਕਰ ਨਹੀਂ ਸਕਦੇ, ਇਸ ਕਿਸਮ ਦਾ ਇੱਕ ਹੋਰ ਮੰਦਰ ਬਣਾ ਦਿਆਂ ਜਿਹੜਾ ਇਹਦਾ ਐਗਜ਼ੈਕਟ ਰੈਪਲੀਕਾ ਹੋਵੇ, ਹੂਬਹੂ ਉਹੀ ਚੀਜ਼, ਉਸੇ ਤਰ੍ਹਾਂ ਮੰਦਰ, ਉਸੇ ਤਰੀਕੇ ਦਾ ਸਰੋਵਰ, ਉਸੇ ਤਰੀਕੇ ਦੀ ਸਾਰੀ ਚੀਜ਼, ਸੋਨਾ ਵੀ ਉੱਥੇ ਲਾਤਾ।
ਕਿਸੇ ਤਰੀਕੇ ਦੇ ਨਾਲ ਸਿੱਖ ਦਾ ਇਸ ਚੀਜ਼ ਨਾਲੋਂ ਟੁੱਟਣਾ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਹੀ ਸਿੱਖ, ਜਿਵੇਂ ਦਵਿੰਦਰ ਸਿੰਘ ਨੇ ਕਿਹਾ, ਅਸਿਮੀਲੇਟ ਹੋ ਸਕਦਾ। ਪ੍ਰੋਬਲਮਾਂ ਦੋ ਆ, ਇੱਕ ਅਸਿਮੀਲੇਸ਼ਨ ਦੀ, ਇੱਕ ਹੈ ਐਨੀਲੇਸ਼ਨ ਦੀ। ਜੇ ਅਸਿਮੀਲੇਟ ਨਹੀਂ ਹੁੰਦਾ ਤਾਂ ਐਨੀਲੇਸ਼ਨ ਵੀ ਹੋ ਸਕਦੀ ਹੈ, ਜਿਹੜੀ ਕਿ ਜੂਨ 84 ਤੇ ਨਵੰਬਰ 84 ਵਿੱਚ ਹੋਈ ਹੈ। ਦੋਨੇ ਮੈਥਡਸ ਆ। ਲੇਕਿਨ ਅੱਜ ਜਿਹੜੀ ਦੁਨੀਆ ਨਾ ਇੰਨੀ ਵੱਧ ਗਈ ਆ, ਇੰਨੇ ਕਮਿਊਨੀਕੇਸ਼ਨ ਦੇ ਲਿੰਕ ਹੋ ਗਏ ਆ ਕਿ ਕਿਸੇ ਲਿਮਿਟ ਤੋਂ ਬਾਅਦ ਬਹੁਤੇ ਜ਼ਿਆਦਾ ਬੰਦੇ ਘੱਟ ਗਿਣਤੀ ਦੇ ਮਾਰੇ ਨਹੀਂ ਜਾ ਸਕਦੇ। ਇੱਕ ਮਜਬੂਰੀ ਹੈ, ਹਰ ਸਰਕਾਰ ਦੀ ਮਜਬੂਰੀ ਹੈ, ਸਾਰੀ ਦੁਨੀਆ 'ਚ ਮਜਬੂਰੀ ਹੈ ਇਸ ਗੱਲ ਦੀ, ਕਿਉਂਕਿ ਵਰਲਡ ਕਮਿਊਨਿਟੀ ਦੇ ਵਿੱਚ ਕੁਝ ਲੋਕ ਐਸੇ ਹੈਗੇ ਸਰਕਾਰ ਛੱਡ ਕੇ ਜਿਹੜੇ ਆਵਾਜ਼ ਬੁਲੰਦ ਕਰਦੇ ਆ ਹਿਊਮਨ ਰਾਈਟਸ ਦੀ। ਤੋ ਉਹ ਜਿਹੜਾ ਹੈ ਪੰਡਿਤ ਮਦਨ ਮੋਹਨ ਮਾਲਵੀਆ, ਇੱਕ ਤਾਂ ਕੰਮ ਬਹੁਤ ਇਹ ਕਰ ਗਿਆ, ਸ਼ਰੀਕ ਖੜਾ ਕਰਤਾ। ਹੁਣ ਦੇਖੋ, ਕੋਈ ਇੰਪੋਰਟੈਂਟ ਪੋਲੀਟੀਕਲ ਆਦਮੀ ਜਾਂ ਹੋਰ ਫਿਗਰ ਜਾਵੇ ਅੰਮ੍ਰਿਤਸਰ, ਉਹਦੀ ਇੱਕ ਕੰਪਲਸ਼ਨ ਬਣ ਜਾਂਦੀ ਆ ਕਿ ਦੁਰਗਿਆਣਾ ਮੰਦਿਰ ਵੀ ਜ਼ਰੂਰ ਜਾਓ। ਮੇਰੇ ਤਾਂ ਗੋਲੀ ਲੱਗਦੀ ਹੈ ਜਦੋਂ ਮੈਂ ਇਹ ਦੇਖਦਾ। ਕਿਉਂ ਲੱਗਦੀ ਹੈ ਗੋਲੀ? ਦਰਬਾਰ ਸਾਹਿਬ ਦਾ ਇੱਕ ਇਤਿਹਾਸ ਹੈ, ਉਸ ਦੇ ਜ਼ਰਰੇ ਜ਼ਰਰੇ ਦੇ ਵਿੱਚ ਸਿੱਖਾਂ ਦਾ ਖੂਨ ਵਹਿਆ ਹੋਇਆ। ਉਸ ਦਾ ਇਤਿਹਾਸ ਇੱਕ ਕੈਪਸੂਲ ਹਿਸਟਰੀ ਹੈ ਸਿੱਖਾਂ ਦੀ। ਉਹਦੇ ਤੇ ਕਿੰਨੇ ਹਮਲੇ ਹੋਏ, ਕਿੰਨਿਆਂ ਨੇ ਉਹਨੂੰ ਢਾਉਣ ਦੀ, ਫਨਾਹ ਕਰਨ ਦੀ ਕੋਸ਼ਿਸ਼ ਕੀਤੀ, ਸਿੱਖ ਉੱਥੋਂ ਖੜੇ ਹੁੰਦੇ ਰਹੇ। ਲੇਕਿਨ ਉਹ ਦੁਰਗਿਆਣਾ ਮੰਦਿਰ ਕੀ ਆ? ਇੱਕ ਗਊ ਲਈ ਪੰਡਿਤ ਮਦਨ ਮੋਹਨ ਮਾਲਵੀਆ ਨੇ ਉਹਦੀ ਫੜੀ ਔਰ ਜਿੱਥੇ ਉਹਨੇ ਪਿਸ਼ਾਬ ਕਰਤਾ ਤੇ ਉੱਥੇ ਉਸ ਦਿਨ ਨੀਂਹ ਪੱਥਰ ਰੱਖਤਾ। ਉਹਨਾਂ ਦਾ ਮੈਥਡ ਆ, ਕਿਉਂਕਿ ਗਊ ਉਹਨਾਂ ਦੇ ਲਈ ਪਾਕ ਆ। ਨਹੀਂ, ਮੈਂ ਮਖੌਲ ਨਹੀਂ ਕਰ ਰਿਹਾ, it's a reality. ਹੁਣ ਹਾਂਜੀ, ਕੀ ਕਰ ਰਹੇ ਹੋ? ਕੁਛ ਕਿਹਾ? ਇੰਜੋਏ ਕਰੋ, ਵਰੀ ਨਾ ਰਹੋ। ਆਪਣੇ ਬਜ਼ੁਰਗ ਬੈਠੇ ਮੇਰੇ ਦੋਸਤ Dhillon ਸਾਹਿਬ, ਇਹਨਾਂ ਨੇ ਬਹੁਤ ਫਿਕਰ ਕਰਤਾ ਤੁਹਾਨੂੰ ਵੀ ਐ ਹੋ ਜੂ, ਕੁਛ ਨਹੀਂ ਹੋਣਾ। ਅੱਛਾ, ਦੂਸਰੀ ਗੱਲ ਦੇਖੋ ਕਮਾਲ ਦੀ, ਹੁਣ ਸੁਣੋ। ਉਸ ਨੂੰ ਪਤਾ ਲੱਗਿਆ ਵੀ ਇੱਕ ਆਦਮੀ ਆ ਜਿਹੜਾ ਬਹੁਤ ਹੀ ਜ਼ਿਆਦਾ ਇਨਫਲੂਐਂਸ਼ੀਅਲ ਆ ਸਿੱਖਾਂ ਦੇ ਉੱਤੇ, ਬਹੁਤ ਰਸੂਖ ਆ ਸਿੱਖਾਂ ਦੇ ਉੱਤੇ, ਸਾਰੇ ਸਿੱਖ ਜਗਤ ਤੇ ਉਸ ਵੇਲੇ ਦੇ। ਉਹ ਹੈ ਸੰਤ ਅਤਰ ਸਿੰਘ ਮਸਤੂਆਣੇ ਵਾਲੇ। ਹੁਣ ਉਹ ਸੰਤ ਅਤਰ ਸਿੰਘ ਦੇ ਕੋਲ ਜਾਂਦਾ, ਉਹ ਕਹਿੰਦਾ ਜੀ ਮੈਂ ਗਲ 'ਚ ਕੱਪੜਾ ਪਾ ਕੇ ਮੈਂ ਬ੍ਰਾਹਮਣ ਹਾਂ, ਮੈਂ ਬ੍ਰਾਹਮਣ ਤੁਹਾਤੋਂ ਭੀਖ ਮੰਗ ਰਿਹਾ, ਮੈਂ ਬ੍ਰਾਹਮਣ ਤੁਹਾਤੋਂ ਭੀਖ ਮੰਗ ਰਿਹਾ। ਪਾਇਆ ਹੋਇਆ। ਉਹ ਕਹਿੰਦਾ ਮੈਂ ਤੁਹਾਤੋਂ ਮਹਾਰਾਜ ਭੀਖ ਮੰਗ ਰਿਹਾ ਸੰਤ ਜੀ, ਤੁਸੀਂ ਬਹੁਤ ਵੱਡੇ ਹੋ, ਤੁਸੀਂ ਬਹੁਤ ਮਹਾਨ ਹੋ, ਤੁਹਾਡਾ ਬਹੁਤ ਪ੍ਰਭਾਵ ਹੈ, ਤਾਂ ਤੁਸੀਂ ਮੇਰੇ ਨਾਲ ਚੱਲ ਕੇ ਸਿੱਖ ਰਾਜਿਆਂ ਕੋਲ ਚੱਲੋ ਤੇ ਮੈਂ ਪੱਲਾ ਅੱਡੂੰਗਾ, ਤੁਸੀਂ ਉਹਨਾਂ ਤੋਂ ਜਿਹੜੇ ਪੈਸੇ ਆ ਮੈਨੂੰ ਲੈ ਦੇਣਾ, ਬਨਾਰਸ ਹਿੰਦੂ ਯੂਨੀਵਰਸਿਟੀ ਬਣਾਉਣੀ ਹੈ। ਉਹ ਹੁਣ ਦੇਖੋ, ਅੱਗੇ ਆ ਜਾਓ, ਪਿੱਛੇ ਨੂੰ ਆ ਜਾਓ, ਵਿਪਰਵਾਦ। ਸਿੱਖ ਉਸ ਵੇਲੇ 1905 ਦੇ ਵਿੱਚ ਇਹ ਗੱਲ ਕਰਦੇ ਸੀ ਵੀ ਅਸੀਂ ਖਾਲਸਾ ਕਾਲਜ ਨੂੰ ਸਿੱਖ ਯੂਨੀਵਰਸਿਟੀ ਬਣਾ ਦੇਣਾ। ਇਹ ਗੱਲ ਬਹੁਤ ਪ੍ਰਚਲਿਤ ਸੀ, ਅਖਬਾਰਾਂ ਹੁੰਦੀ ਸੀ, ਡਿਬੇਟ ਹੁੰਦੀ ਸੀ। ਤਾਂ ਸਾਧਨ ਤਾਂ ਲਿਮਟਿਡ ਸੀ, ਰਿਸੋਰਸਿਸ ਲਿਮਟਿਡ ਸੀ ਸਿੱਖ ਰਾਜਿਆਂ ਦੇ ਕੋਲ। ਉਹਨੇ ਕਿਹਾ ਵੀ ਸਿੱਖ ਕਿਤੇ ਯੂਨੀਵਰਸਿਟੀ ਨਾ ਬਣਾ ਲੈਣ ਆਪਣੀ। ਵਿਪਰਵਾਦ ਦੇਖੋ ਕਿੱਡਾ ਜ਼ਬਰਦਸਤ ਵਾਇਰਸ ਆ, ਐਡਾ ਰਿਮਾਰਕੇਬਲ ਵਾਇਰਸ ਆ, ਉਹਨੂੰ ਡਿਟੈਕਟ ਕਰਨਾ ਵੀ ਬੜਾ ਮੁਸ਼ਕਿਲ ਹੈ। ਬੜੇ ਬੜੇ ਡਾਕਟਰ ਨਹੀਂ ਪਕੜ ਸਕਦੇ, ਬੜੇ ਬੜੇ ਕੰਪਿਊਟਰ ਦੇ ਐਕਸਪਰਟ ਨਹੀਂ ਪਕੜ ਸਕਦੇ। ਉਸ ਨੇ ਸੰਤ ਜੀ ਨੂੰ ਐਸੀ ਫੂਕ ਛਕਾਈ, ਮੈਂ ਹੁਣ ਪੰਜਾਬੀ ਚ ਜਟਕੀ ਗੱਲ ਕਰਦਾ, ਕਿ ਸੰਤ ਜੀ ਪਾੜਨ ਵਾਲੇ ਹੋ ਗਏ। ਮੇਰਾ ਉਹਨਾਂ ਨਾਲ ਬਹੁਤ ਗੁੱਸਾ, ਗਿਲਾ, ਸ਼ਿਕਵਾ, ਸ਼ਿਕਾਇਤ ਹੈ। ਉਹ ਚਲੇ ਗਏ ਪੰਡਿਤ ਮਦਨ ਮੋਹਨ ਮਾਲਵੀਆ ਨੂੰ ਰਾਜਿਆਂ ਕੋਲ ਲੈ ਕੇ, ਪਟਿਆਲੇ ਵਾਲੇ ਰਾਜੇ ਤੋਂ ਲਿਆ, ਨਾਭੇ ਵਾਲੇ ਰਾਜੇ ਤੋਂ ਲਿਆ, ਜੀਂਦ ਵਾਲੇ ਰਾਜੇ ਤੋਂ, ਹੋਰ ਜਿਹੜੇ ਦੂਜੇ ਸਰਦਾਰ ਸੀ ਉਹਨਾਂ ਰੁਪਈਆ ਖਾਸਾ ਉਹਨਾਂ ਨੇ, ਮੈਨੂੰ ਐਗਜ਼ੈਕਟ ਫਿਗਰ ਨਹੀਂ ਪਤਾ। ਉਹੀ ਪੈਸਾ ਜਿਸ ਪੈਸੇ ਦੇ ਨਾਲ ਸਿੱਖ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਬਣਨੀ ਸੀ, ਉਹ ਪੈਸਾ ਲੈ ਗਿਆ ਪੰਡਿਤ। ਉਹ ਕਹਿਣ ਲੱਗਿਆ ਕਿ ਸੰਤ ਜੀ, ਜਿੱਦਣ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ ਗਿਆ, ਤੁਹਾਡੇ ਕੀ ਕਹਿੰਦੇ ਹੁੰਦੇ, ਕਰਮ ਕਮਲਾਂ ਨਾਲ, ਕੀ ਕਹਿੰਦੇ ਹੁੰਦੇ ਪੰਜਾਬੀ ਚ, ਉਹਨਾਂ ਨਾਲ ਰਖਾਊਂਗਾ। ਕਰ ਕਮਲਾਂ, ਜੋ ਵੀ, ਮੈਂ ਪੰਜਾਬੀ ਬਹੁਤ ਘੱਟ ਜਾਣਦਾ, ਮੈਂ ਬਹੁਤਾ ਇੰਗਲਿਸ਼ ਚ ਲਿਖਦਾ ਹਾਂ। ਉਹ ਜੀ ਸੰਤ ਜੀ ਬਹੁਤ ਮਤਲਬ ਬੜੀ ਵੱਡੀ ਗੱਲ। ਮੈਂ ਇੱਕ ਵਾਰੀ ਉਸ ਯੂਨੀਵਰਸਿਟੀ ਚ ਗਿਆ, ਇੱਕ ਸੈਮੀਨਾਰ ਸੀ। ਮੈਂ ਹਿੰਦੂਆਂ 'ਚ ਹੀ ਕੰਮ ਕਰਦਾ ਰਿਹਾ ਸਾਰੀ ਜ਼ਿੰਦਗੀ, ਉੱਥੇ ਵੀ ਹਿੰਦੂ। ਮੈਂ ਕਿਹਾ, ਉੱਧਰ ਖਹਿੜਾ ਹੀ ਨਹੀਂ ਛੱਡਦੇ। ਪਹਿਲਾਂ ਪੰਜਾਬ ਯੂਨੀਵਰਸਿਟੀ, ਫਿਰ ਬਨਾਰਸ ਹਿੰਦੂ ਯੂਨੀਵਰਸਿਟੀ 'ਚ ਮੈਂ ਗਿਆ। ਉੱਥੇ ਮੈਂ ਕਿਹਾ ਯਾਰ, ਇੱਕ ਕਿਸੇ ਨੂੰ, ਮੁਸਲਮਾਨ ਸੀ, ਮੈਂ ਕਿਹਾ ਇੱਕ ਗੱਲ ਸੁਣ, ਮੈਨੂੰ ਇਹ ਦੱਸ, ਇਹਦਾ ਯੂਨੀਵਰਸਿਟੀ ਦਾ ਨੀਂਹ ਪੱਥਰ ਕਿੱਥੇ ਰੱਖਿਆ? ਕਹਿੰਦਾ ਜੀ ਉੱਥੇ ਫਲਾਨੀ ਜਗ੍ਹਾ ਹੈਗਾ। ਮੈਂ ਕਿਹਾ ਯਾਰ ਉੱਥੇ ਚੱਲ। ਤੇ ਮੈਂ ਉੱਥੇ ਜਾ ਕੇ ਦੇਖਿਆ, ਸੰਤ ਅਤਰ ਸਿੰਘ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ, ਨਾ ਉਹਨਾਂ ਦਾ ਵਿਚਾਰਿਆਂ ਦਾ ਕੋਈ ਨਾਂ, ਨਾ ਕੋਈ ਉਹਨਾਂ ਦਾ ਰੈਫਰੈਂਸ। ਇਹ ਹੈ ਵਿਪਰਵਾਦ। ਹੁਣ ਤੁਸੀਂ ਇਹ ਦਿਮਾਗ 'ਚ ਪਾ, 1905 ਦੇ ਵਿੱਚ ਸਿੱਖ ਯੂਨੀਵਰਸਿਟੀ ਹੁੰਦੀ, ਜਿਹੜੀ ਗੱਲ ਦਾ ਫਿਕਰ ਹਰਿੰਦਰ ਸਿੰਘ ਕਰਦਾ, ਜਿਹੜੀ ਗੱਲ ਦਾ ਫਿਕਰ ਦਵਿੰਦਰ ਸਿੰਘ ਕਰਦਾ, ਜਿਹੜੀ ਗੱਲ ਦਾ ਫਿਕਰ ਦੂਜੇ ਮੇਰੇ ਦੋਸਤ ਕਰਕੇ ਗਏ ਆ, ਜਾਂ ਕਰਮਜੀਤ ਕਰਕੇ ਗਿਆ, ਜਾਂ ਬੀਬੀ ਗੁਰਨਾਮ ਕੌਰ ਕਰਕੇ ਗਈ ਆ, ਬਲਕਾਰ ਸਿੰਘ ਕਰਕੇ ਗਈ ਆ, ਉਹ ਲੋੜ ਹੀ ਨਹੀਂ ਸੀ। ਅੱਜ ਸਿੱਖ ਦੁਨੀਆ ਦੇ ਵਿੱਚ ਸਭ ਤੋਂ ਇਨਲਾਈਟਨਡ, ਅਵੇਕਨਡ, ਐਜੂਕੇਟਿਡ, ਸਕਿਲਡ ਲੋਕ ਹੁੰਦੇ। ਤੁਹਾਨੂੰ ਉਸ ਬੰਦੇ ਨੇ ਪਤਾ ਨਹੀਂ ਕਿੰਨੇ ਸੌ ਸਾਲ ਪਿੱਛੇ ਸਿੱਟਤਾ। ਮੈਨੂੰ ਨਹੀਂ ਪਤਾ ਤੁਸੀਂ ਪੂਜਦੇ ਹੋ ਨਹੀਂ, ਮੈਂ ਤਾਂ ਜੋ ਮੇਰਾ ਦੇਖੋ ਹਿਸਟਰੀ ਦਾ ਮੇਰਾ ਡਿਸਿਪਲਿਨ, ਮੈਂ ਇਹਦੇ ਵਿੱਚੋਂ ਗੱਲ ਕੱਢ ਕੇ ਤੁਹਾਡੇ ਸਾਹਮਣੇ ਰੱਖ ਰਿਹਾ, ਫੈਸਲਾ ਤੁਸੀਂ ਕਰਨਾ।